ਹਾਂਜੀ, ਜੈ ਮਾਤਾ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ Abi Vishav। ਸੋ ਚੱਲੋ ਜੀ, ਤੁਹਾਨੂੰ ਮੇਲੇ ਦੀਆਂ ਰੌਣਕਾਂ ਵਿਖਾਉਂਦੇ ਹਾਂ ਮਾਤਾ ਨੈਣਾ ਦੇਵੀ ਦੇ ਦਰਬਾਰ ਤੇ। ਸੋ ਬਣੇ ਰਹੋ ਮੇਰੇ ਇਸ ਵਲੌਗ ਦੇ ਵਿੱਚ, ਤੁਹਾਡਾ ਸਵਾਗਤ ਹੈ ਜੀ। ਸੋ ਚੱਲੋ ਜੀ, ਆਪਾਂ ਚੱਲਦੇ ਹਾਂ ਮਾਤਾ ਨੈਣਾ ਦੇਵੀ ਦੇ। ਸੋ ਭਗਤਾਂ ਨੂੰ ਬੜਾ ਹੀ ਚਾਅ ਹੁੰਦਾ ਇਸ ਮੇਲੇ ਦਾ। ਆ ਭਗਤ ਜੀ ਇੱਥੋਂ ਦੁਕਾਨ ਤੋਂ ਖਰੀਦੀ ਕਰਦੇ ਹੋਏ, ਤੇ ਇੱਧਰ ਸਾਹਮਣੇ ਮਾਤਾ ਰਾਣੀ ਦਾ ਲੰਗਰ ਲੱਗਿਆ ਹੋਇਆ ਜੀ ਦੁਕਾਨ ਦੇ ਨਾਲ ਹੀ। ਸੋ ਦੇਖੋ ਦਰਬਾਰ ਤੇ ਮਾਤਾ ਰਾਣੀ ਦੇ ਮੇਲੇ ਦੀਆਂ ਰੌਣਕਾਂ ਵੇਖੋ ਜੀ, ਨੈਣਾ ਦੇਵੀ ਮੇਲਾ 2025। ਸੋ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਮਾਤਾ ਨੈਣਾ ਦੇਵੀ ਦੇ ਦਰਬਾਰ ਤੇ। ਸੋ ਸਾਹਮਣੇ ਹੀ ਕੈਬ ਤੇ ਆਪਾਂ ਸਫ਼ਰ ਕਰਦੇ ਹਾਂ। ਆਹ ਦੇਖੋ ਜੀ, ਆਪਾਂ ਪਹੁੰਚ ਗਏ ਹਾਂ ਮਾਤਾ ਰਾਣੀ ਦੇ ਪਹਾੜਾਂ ਦੇ ਵੱਲ। ਦਰਸ਼ਨ ਕਰਨ ਦੇ ਲਈ ਆਪਾਂ ਜਾ ਰਹੇ ਹਾਂ। ਦੇਖੋ ਹਰਿਆਲੀ ਵੇਖੋ ਬਾਈ ਯਾਰ, ਸ਼ਾਂਤ ਵਾਤਾਵਰਨ, ਦਰਖਤ ਲੱਗੇ ਹੋਏ ਨੇ। ਆਹ ਦੇਖੋ ਜੀ, ਪਰ ਕਿਤੇ ਕਿਤੇ ਲੈਂਡ ਸਲਾਈਡ ਵੀ ਹੁੰਦੀ ਹੈ ਮਾਤਾ ਰਾਣੀ ਦੇ ਜਦੋਂ ਮੇਲੇ ਆਉਂਦੇ ਨੇ। ਸੋ ਆਪਾਂ ਰੋਪੇ ਦੇ ਵੱਲ ਚੱਲਦੇ ਹਾਂ, ਜੋ ਆਪਾਂ ਨੂੰ ਮਾਤਾ ਰਾਣੀ ਦੇ ਮੰਦਿਰ ਤੱਕ ਪਹੁੰਚਾਉਣਗੇ, ਗੁਫਾ ਤੱਕ, ਧੁਰ ਤੱਕ। ਸੋ ਆਪਾਂ ਪਹੁੰਚ ਚੁੱਕੇ ਹਾਂ ਮਾਤਾ ਰਾਣੀ ਦੇ ਭਵਨ ਤੇ। ਕਿਆ ਸੁੰਦਰ ਨਜ਼ਾਰਾ ਜੀ ਭਵਨ ਦਾ ਮਾਤਾ ਰਾਣੀ ਦੇ। ਹਾਂਜੀ, ਮੈਂ ਤੁਹਾਡਾ ਆਪਣਾ Abi Vishav ਮਾਤਾ ਰਾਣੀ ਦੇ ਦਰਬਾਰ ਤੇ ਮਹਾਂਮਾਈ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਪਹੁੰਚਿਆ ਹੋਇਆ। ਸੋ ਤੁਸੀਂ ਵੀ ਆਪਣੀ ਫੈਮਿਲੀ ਦੇ ਨਾਲ ਇੱਕ ਵਾਰੀ ਮਾਤਾ ਰਾਣੀ ਦੇ ਦਰਬਾਰ ਤੇ ਦਰਸ਼ਨ ਕਰਨ ਦੇ ਲਈ ਜ਼ਰੂਰ ਆਓ ਜੀ। ਹਾਂਜੀ, ਚਲੋ ਹੁਣ ਆਪਾਂ ਮਾਤਾ ਰਾਣੀ ਦੇ ਮੰਦਿਰ ਦੇ ਵੱਲ ਚੱਲਦੇ ਹਾਂ। ਸੋ ਲਾਈਨ ਤੇ ਲੱਗਦੇ ਹੋਏ ਮਾਤਾ ਰਾਣੀ ਦੇ ਦਰਸ਼ਨ ਬਹੁਤ ਹੀ ਵਧੀਆ ਹੋਏ ਸਾਨੂੰ। ਯਾਰ ਬੱਦਲ ਵੇਖੋ ਪੂਰਾ ਛਾਇਆ ਹੋਇਆ ਮਾਤਾ ਰਾਣੀ ਦੇ ਭਵਨ ਤੇ। ਬਹੁਤ ਰਸ਼ ਹੈ ਭਗਤਾਂ ਦਾ ਮਾਤਾ ਰਾਣੀ ਦੇ ਭਵਨ ਤੇ।